ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਕੱਟਾਂਗੇ ਸਟ੍ਰੇਟ ਬਾਟਮ ਤੇ ਇਹਦੇ ਲਈ ਆਪਾਂ ਲਵਾਂਗੇ ਪਹਿਲਾਂ ਲੈਂਥ ਤੇ ਫਿਰ ਆਪਾਂ ਵੱਡੇ ਪਣੇ ਦੇ ਕੱਪੜੇ ਨੂੰ ਇਸ ਤਰ੍ਹਾਂ ਫੋਰ ਵਾਰੀ ਫੋਲਡ ਕਰ ਲਾਂਗੇ ਤੇ ਐਕਸਟਰਾ ਜਿਹੜਾ ਕੱਪੜਾ ਹੋਊਗਾ ਉਹਨੂੰ ਤੁਸੀਂ ਕੱਟ ਦੇਣਾ। ਤੇ ਇਹ ਲੈਣਾ ਆਪਾਂ ਵੀਹ ਇੰਚ ਕੱਪੜਾ। ਵੀਹ ਇੰਚ ਕੱਪੜਾ ਲੈ ਕੇ ਹੁਣ ਅਸੀਂ ਤੁਹਾਨੂੰ ਨਾਪ ਕਰਕੇ ਦਿਖਾਉਣੇ ਹੈਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇੱਕੀ ਇੰਚ ਵੀ ਲੈ ਸਕਦੇ ਹੋ। ਜੇਕਰ ਕਿਸੇ ਦੀ ਬੈਲਟ ਵੀਹ ਇੰਚ ਤੋਂ ਉੱਪਰ ਆ ਤਾਂ ਤੁਸੀਂ ਇੱਕੀ ਇੰਚ ਇਹ ਵਾਲੀ ਚੀਜ਼ ਦਾ ਫੈਬਰਿਕ ਲੈ ਸਕਦੇ ਹੋ। ਤੇ ਇੱਥੋਂ ਤੁਸੀਂ ਇੱਕੀ ਇੰਚ ਆਪਾਂ ਕੱਪੜਾ ਲਿਆ ਹੈਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਫੋਲਡ, ਤੇ ਫੋਲਡ ਕਰਕੇ ਜਿਹੜਾ ਐਕਸਟਰਾ ਕੱਪੜਾ ਉਹਨੂੰ ਇੱਕ ਸਾਈਡ ਤੇ ਕੱਢ ਦੇਵਾਂਗੇ, ਕਿਉਂਕਿ ਇਹ ਵੱਡੇ ਪਣੇ ਦਾ ਕੱਪੜਾ ਸੀ ਤੇ ਇਹਦੇ ਵਿੱਚ ਇਹ ਆਪਾਂ ਨੂੰ ਇੱਕ ਪਝੱਤਰ ਦੀ ਕਟਿੰਗ ਸੀਗੀ ਤੇ ਮਤਲਬ ਕਿ ਡੇਢ ਮੀਟਰ ਤੋਂ ਉੱਪਰ ਹੁੰਦਾ ਹੈਗਾ ਤੇ ਵੱਡੇ ਪਣੇ ਦਾ। ਹੁਣ ਆਪਾਂ ਲਾਵਾਂਗੇ ਪੌਂਚੇ ਦਾ ਨਿਸ਼ਾਨ ਤੇ ਆਪਾਂ ਪਹਿਲਾਂ ਇੱਕ ਲਾਵਾਂਗੇ ਸੱਤ ਇੰਚ ਤੇ ਇੱਕ ਲਾਵਾਂਗੇ ਨੌਂ ਇੰਚ ਤੇ। ਉਸ ਤੋਂ ਬਾਅਦ ਆਪਾਂ ਇਹਦੀ ਲਵਾਂਗੇ ਲੈਂਥ। ਤੇ ਤੁਸੀਂ ਕੀ ਕਰਨਾ ਹੈਗਾ ਕਿ ਨੀਚੇ ਵਾਲੀ ਸਾਈਡ ਤੋਂ ਲੈਂਥ ਲੈਣੀ ਹੈ ਤੇ ਉੱਪਰ ਵਾਲਾ ਜਿਹੜਾ ਸਾਂਝਾ ਕੱਪੜਾ ਹੁੰਦਾ ਹੈਗਾ ਉਹਨੂੰ ਛੱਡ ਦੇਣਾ ਹੈਗਾ, ਕਿਉਂਕਿ ਉਹ ਆਪਣੇ ਹੋਰ ਵੀ ਕੰਮ ਆ ਸਕਦਾ। ਤੇ ਹੁਣ ਆਪਾਂ ਇਹਦੀ ਲੈਂਥ ਲਵਾਂਗੇ ਇਕੱਤੀ। ਇਕੱਤੀ ਲੈ ਕੇ ਇਹ ਆਪਣੀ ਸ਼ ਜਿਹੜੀ ਬਾਟਮ ਹੈਗੀ ਉਹ ਪੈਂਤੀ ਇੰਚ ਤਿਆਰ ਹੋਣੀ ਹੈ ਤੇ ਚਾਰ ਇੰਚ ਦੀ ਆਪਾਂ ਇਹਦੇ ਵਿੱਚ ਪਾਵਾਂਗੇ ਬੈਲਟ, ਤੇ ਚਾਰ ਇੰਚ ਦੀ ਬੈਲਟ ਪਾਵਾਂਗੇ ਤੇ ਉਸ ਤੋਂ ਬਾਅਦ ਇਕੱਤੀ ਇੰਚ ਆਪਾਂ ਲਵਾਂਗੇ ਬਾਟਮ। ਇਹ ਆਪਾਂ ਲੈਂਥ ਲੈ ਕੇ ਤੇ ਉਸ ਤੋਂ ਬਾਅਦ ਆਪਾਂ ਲਗਾਵਾਂਗੇ ਆਸਣ ਦਾ ਨਿਸ਼ਾਨ। ਇੱਧਰ ਵੀ ਸੇਮ ਇਕੱਤੀ ਲੈ ਕੇ ਤੇ ਆਸਣ ਦਾ ਨਿਸ਼ਾਨ ਲਗਾ ਲੈਣਾ ਹੈਗਾ ਦਸ ਇੰਚ ਤੇ। ਤੇ ਇੱਧਰੋਂ ਆਪਾਂ ਪਾਵਾਂਗੇ ਇਹਨੂੰ, ਜਿਹੜਾ ਐਕਸਟਰਾ ਕੱਪੜਾ ਉਹਨੂੰ ਸਿੱਧਾ ਕਰਕੇ ਕੱਟ, ਇਹ ਇੱਦਾਂ ਕਰਕੇ ਪਹਿਲੋਂ ਨਿਸ਼ਾਨ ਲਗਾ ਕੇ ਐਕਸਟਰਾ ਕੱਪੜੇ ਨੂੰ ਉੱਪਰ ਕੱਢ ਦਾਂਗੇ। ਤੇ ਹੁਣ ਆਪਾਂ ਲਗਾਵਾਂਗੇ ਦਸ ਇੰਚ ਤੇ ਆਸਣ ਦਾ ਨਿਸ਼ਾਨ। ਆਸਣ ਦੇ ਨਿਸ਼ਾਨ ਦੇ ਨਾਲ ਆਪਾਂ ਲਗਾਵਾਂਗੇ ਦੋ ਇੰਚ ਦਾ, ਤੇ ਅੰਦਰ ਨੂੰ ਤੁਸੀਂ ਦੋ ਇੰਚ ਦਾ ਲਗਾਉਣਾ ਹੈਗਾ, ਤੇ ਉੱਪਰਲੀ ਸਾਈਡ ਤੋਂ ਵੀ ਤੇ ਆਸਣ ਕੋਲੋਂ ਨੀਚੋਂ ਵੀ। ਤੇ ਉਹਨਾਂ ਦੋਵਾਂ ਨੂੰ ਆਪਾਂ ਨਿਸ਼ਾਨਾਂ ਨੂੰ ਮਿਲਾ ਦੇਣਾ ਹੈਗਾ। ਉਹਨਾਂ ਦੋਵਾਂ ਨਿਸ਼ਾਨਾਂ ਨੂੰ ਮਿਲਾ ਕੇ ਤੇ ਫਿਰ ਆਪਾਂ ਪਾਵਾਂਗੇ ਇਹਦੀ ਕਾਟ। ਇਹ ਤੁਸੀਂ ਡੇਢ ਇੰਚ ਦੀ ਕਾਟ ਪਾਉਣੀ ਹੈਗੀ। ਤੁਸੀਂ ਰਾਊਂਡ ਕਰਕੇ ਪਲਾਜ਼ੋ ਵਾਲੀ ਕਟਿੰਗ ਆਪਾਂ ਜਿਹੜੀ ਕਰਦੇ ਹੈਗੇ ਉਹ ਵਾਲੀ ਕਾਟ ਪਾ ਸਕਦੇ ਹੈਗੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹ ਵਾਲੀ ਸਾਈਡ ਵਾਲੀ ਕਾਟ। ਇਹ ਤੁਸੀਂ ਉੱਪਰੋਂ ਰੱਖ ਕੇ ਤੇ ਨੀਚੇ ਨੌਂ ਇੰਚ ਨਾਲ ਕਰਨੀ ਹੈ ਤੇ ਸਕੇਲ ਦੀ ਬਾਹਰਲੀ ਸਾਈਡ ਤੋਂ। ਹੁਣ ਇੱਥੋਂ ਆਪਾਂ ਪਾਵਾਂਗੇ ਤਿੰਨ ਇੰਚ ਦੀ ਕਾਟ। ਇਹ ਐਕਸਟਰਾ ਕੱਪੜਾ ਆਪਾਂ ਲਾਹ ਦੇਵਾਂਗੇ ਤੇ ਤਿੰਨ ਇੰਚ ਦੀ ਕਾਟ ਨੂੰ ਆਪਾਂ ਸਿੱਧੀ ਜਿੱਥੇ ਆਪਣੀ ਦੋ ਇੰਚ ਵਾਲੀ ਲੱਗੀ ਹੋਈ ਹੈ ਨਿਸ਼ਾਨ ਉੱਥੇ ਲਗਾਵਾਂਗੇ ਤੇ ਇੱਦਾਂ ਕਰਕੇ ਮਿਲਾ ਦਾਂਗੇ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ, ਤੇ ਜਿਹੜਾ ਐਕਸਟਰਾ ਫੈਬਰਿਕ ਆ ਉਹ ਆਪਾਂ ਉੱਪਰੋਂ ਲਾਹ ਦੇਣਾ ਹੈਗਾ। ਹੁਣ ਤੁਸੀਂ ਦੇਖਿਓ, ਆਪਾਂ ਜਿਹੜਾ ਇਹਦਾ ਨੀਚੇ ਵੀ ਕੋਈ ਵਧਿਆ ਘਟਿਆ ਕੱਪੜਾ ਸੀ ਉਹ ਕੱਟਤਾ ਹੈਗਾ, ਕਿਉਂਕਿ ਇਹ ਥੋੜ੍ਹਾ ਜਿਹਾ ਜਿਹੜਾ ਆਪਾਂ ਕੋਈ ਵੀ ਕਾਟਨ ਦਾ ਕੱਪੜਾ ਲੈਂਦੇ ਹਾਂ ਤੇ ਕਾਣੋ ਵਿੱਚ ਹੁੰਦਾ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਕਟਿੰਗ ਦਾ ਨਿਸ਼ਾਨ ਤੁਸੀਂ ਨੌਂ ਇੰਚ ਤੋਂ ਚੱਕਣਾ ਹੈਗਾ। ਸੱਤ ਇੰਚ ਪੌਂਚਾ ਰੱਖ ਕੇ ਦੋ ਇੰਚ ਐਕਸਟਰਾ ਲੈ ਕੇ ਫਿਰ ਇੱਥੋਂ ਕਟਿੰਗ ਕਰਨੀ ਹੈ ਨੌਂ ਇੰਚ ਤੋਂ, ਇੱਦਾਂ ਕਰਕੇ। ਫਿਰ ਇੱਥੋਂ ਇਸ ਤੋਂ ਅੱਗੇ ਜਿਹੜੀ ਆਪਾਂ ਕਾਟ ਪਾਉਣੀ ਆ ਪਲਾਜ਼ੋ ਦੀ, ਉਹ ਇੱਦਾਂ ਕਰਕੇ ਪਾ ਦੇਣੀ ਹੈਗੀ।
ਤੇ ਤੁਸੀਂ ਇੱਦਾਂ ਕਰਕੇ ਆਪਾਂ ਉੱਪਰ ਨੂੰ ਆਸਣ ਦੀ ਕਾਟ ਪਾ ਦੇਣੀ ਹੈ।
ਉਧਰੋਂ ਕੱਟ ਕੇ ਲੈ ਆਉਣਾ ਸੀ, ਉਧਰੋਂ ਕੱਟ ਲੈਣਾ ਸੀ।
ਆਸਣ ਦੀ ਕਾਟ ਜਿਹੜਾ ਆਪਣਾ ਇਹਦੇ ਵਿਚਕਾਰ ਵਾਲਾ ਫੈਬਰਿਕ ਰਵੇਗਾ, ਫਿਰ ਆਪਾਂ ਜਿਹੜੀ ਐਕਸਟਰਾ ਫੈਬਰਿਕ ਹੈਗਾ ਉਹਨੂੰ ਕੱਟ ਕਰ ਦਾਂਗੇ ਉੱਪਰੋਂ, ਕੱਟ ਕਰਕੇ ਇੱਦਾਂ ਕਰਕੇ ਲਾ ਦੇਵਾਂਗੇ।
ਚੱਲ ਉਧਰ ਚਲੇ ਜਾ, ਘੱਟੋ ਘੱਟ। ਹੂੰ ਇਹੀ ਬੈਲਟ ਪੈ ਜੂਗੀ।
ਤੇ ਜਿਹੜੀ ਇਹ ਕਾਟ ਪਾਈ ਹੋਈ ਹੈ ਤਿੰਨ ਇੰਚ ਦੀ, ਇਹਨੂੰ ਵੀ ਆਪਾਂ ਕੱਟ ਲਾਂਗੇ। ਤੇ ਜਿਹੜਾ ਮਾਰਜਨ ਹੁੰਦਾ ਹੈਗਾ ਫੈਬਰਿਕ ਦਾ ਵਿਚਕਾਰ ਵਾਲਾ, ਜਿਹੜਾ ਆਪਾਂ ਇੱਕੀ ਇੰਚ ਰੱਖਿਆ ਸੀ, ਉਹ ਤੁਸੀਂ ਕਿਸੇ ਵੀ ਬੋਟਮ ਦਾ ਜੇ ਰੈਡੀ ਕਰਨਾ ਤੇ ਉਹ ਆਪਾਂ ਨੂੰ ਅਠਾਰਾਂ ਤੋਂ ਉੱਨੀ ਇੰਚ ਚਾਹੀਦਾ ਹੁੰਦਾ ਹੈਗਾ, ਅਠਾਰਾਂ ਤੋਂ ਉੱਨੀ ਇੰਚ।
ਚੱਕ ਦੋ ਸਾਰਾ ਕੁਛ।
ਜੇਕਰ ਕਿਸੇ ਦੀ ਵੀਹ ਜਾਂ ਬਾਈ ਇੰਚ ਤੱਕ, ਤੇਈ ਇੰਚ ਤੱਕ ਬੈਲਟ ਹੈ, ਜੇਕਰ ਉਸ ਤੋਂ ਵੱਧ ਹੈ ਤਾਂ ਫਿਰ ਆਪਾਂ ਆਸਣ ਐਡ ਕਰਦੇ ਹਾਂ,
ਤੇ ਦੋਨੇ ਇਕੱਠੀਆਂ
ਚਲੋ।
ਉਹ ਵੀ ਤੁਹਾਨੂੰ ਕਟਿੰਗ ਪਾਵਾਂਗੇ।
ਰੱਖਾਂਗੇ।
ਹੁਣ ਆਪਾਂ ਕਰਾਂ ਕਟਿੰਗ ਕਰਾਂਗੇ ਬੈਲਟ ਦੀ। ਬੈਲਟ ਇਹਦੀ ਹੈਗੀ ਹੈ ਤੇਈ ਇੰਚ।
ਹਾਂ,
ਤੇਈ ਇੰਚ
ਹਾਂ, ਉਹ ਵੀ ਤੁਹਾਨੂੰ ਦੱਸ
ਉੱਤੇ ਰੱਖ ਕੇ
ਆਪਾਂ ਨਾਪ ਕੇ
ਆਪਾਂ ਕਿਵੇਂ ਪਾਈ ਹੈ।
ਵਿਖਾਵਾਂਗੇ।
ਤੇ ਸੱਤ ਇੰਚ ਦੀ ਇੱਦਾਂ ਕਰਕੇ ਆਪਾਂ ਰੱਖ ਲੈਣੀ ਹੈਗੀ।
ਬੈਲਟ ਆਪਾਂ ਦਿਖਾ ਦਿੰਨੇ ਆ ਨਾ।
ਜਿਹੜਾ ਬੈਲਟ ਦੇ ਉਹਦੇ
ਹਾਂ
ਤਿਆਰ ਕਰ
ਬਾਟਮ ਦੇ ਨਾਲ ਹੋਵੇਗਾ, ਉਹਨੂੰ ਸਿੱਧਾ ਕਰਕੇ ਨਾਪ ਲੈਣਾ ਤੇ ਇੱਦਾਂ ਕਰਕੇ ਆਪਾਂ ਤੇਈ ਇੰਚ ਦੀ ਬੈਲਟ ਹੈ
ਤੇ ਤਿਆਰ ਕਰ।
ਹਾਂ।
ਤੇ ਆਪਾਂ ਰੱਖਾਂਗੇ ਚੌਵੀ ਇੰਚ, ਨਾਪ ਕੇ ਤੇ ਇੱਦਾਂ ਕਰਕੇ ਆਪਾਂ ਬਾਟਮ ਤਿਆਰ ਕਰ ਦੇਣੀ ਹੈ।